ਤੇ ਬਾਕੀ ਤੁਹਾਨੂੰ ਵੱਡੀ ਵਾਸ਼ਿੰਗ ਮਸ਼ੀਨ ਵਿਖਾਉਂਦੇ, ਵੱਡੀ, ਜਿਹੜੇ ਪਿੰਡਾਂ ਦੇ ਵਿੱਚ ਵੱਡੀ ਵਾਸ਼ਿੰਗ ਮਸ਼ੀਨ ਹੁੰਦੀ ਐ ਨਾ। ਬਿੰਦੂ ਵੀ ਡਿਆ ਹੁਣ ਪੱਠੇ ਖਾਣ ਡਿਆ। ਵੀ ਜਿਹੜਾ ਥੱਲੇ ਨਾ ਡਿੱਗੇ ਤੇ ਇੱਥੇ ਤੱਪੜ, ਇਹਨੇ ਪੱਠੇ ਰੋਕ ਲਿਆ ਕਰਨੇ ਫਿਰ। ਇਹ ਛੋਟਾ ਜਿਹਾ ਜੁਗਾੜ ਬਣਨਾ ਆਪਣੇ ਟੀਚਰ ਨੂੰ। ਤੇ ਅਨਾਹਤ ਤੇ ਕਹਿੰਦੀ ਸੀ ਮੈਡਮ ਨੂੰ iphone ਦੇਣਾ, ਤੇ ਬਾਕੀ ਕੋਈ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਐ ਤੁਹਾਡੇ ਸਾਰਿਆਂ ਦੇ? ਅੱਜ ਦੀ ਵੀਡੀਓ ਦੀ ਕਰਦੇ ਆਂ ਸ਼ੁਰੂਆਤ ਤੇ ਤੁਹਾਡਾ ਅੱਜ ਦੇ vlog ਦੇ ਵਿੱਚ ਸਵਾਗਤ ਆ। ਤੇ ਆਪਾਂ ਡਏ ਸੀ ਪੱਠੇ ਪਾਉਣ ਤੇ ਪੱਠੇ ਕੁਤਰਤੇ ਆ ਤੇ ਬਾਕੀ ਆਹ ਡਿਆ ਮੈਂ ਸਾਫ਼ ਸਫਾਈ ਜਿਹੀ ਕਰਨ ਤੇ ਫਿਰ ਅੱਗੇ ਪਾਉਣੇ ਆ ਪੱਠੇ। ਤੇ ਅੱਜ ਮੌਸਮ ਠੰਡਾ ਵੀ ਆ ਤੇ ਗਰਮ ਵੀ ਆ ਤੇ ਧੁੱਪ ਧਾਪ ਜਿਹੀ ਤੇ ਲੱਗੀ ਆ ਤਤਰੀ ਮਿਤਰੀ ਜਿਹੀ। ਤੇ ਬਾਕੀ ਵੇਖੋ ਅੱਗੇ ਕੀ ਬਣਦਾ, ਮੌਸਮ ਕਿੱਦਾਂ ਦਾ ਰਹਿੰਦਾ। ਮੈਨੂੰ ਤਾਂ ਲੱਗਦਾ ਅੱਜ ਗਰਮ ਈ ਰਹੂਗਾ, ਕਿਉਂਕਿ ਕੱਲ੍ਹ ਕਾਫ਼ੀ ਮੌਸਮ ਠੰਡਾ ਸੀ ਤੇ ਅੱਜ ਲੱਗ ਗਈ ਆ ਧੁੱਪ ਤੇ ਚਾੜੂਗਾ ਗਰਮੈਸ਼। ਤੇ ਬਾਕੀ ਅੱਜ ਦੇ vlog ਨਾਲ ਬਣੇ ਰਹੋ ਤੁਸੀਂ ਅੱਗੇ ਤੇ ਦੇਖਦੇ ਆਂ ਕਿੱਦਾਂ ਦਾ ਨਿਕਲਦਾ ਅੱਜ ਦਾ ਦਿਨ। ਤੇ ਚੱਲਦੇ ਆਂ ਅੱਗੇ, ਫਿਰ ਪਾਉਂਦੇ ਆਂ ਪੱਠੇ। ਪੈ ਗਏ ਆ ਪੱਠੇ, ਤੁਸੀਂ ਮਗਰ ਦੇਖ ਸਕਦੇ ਜੇ, ਡਈਆਂ ਵੱਛੀਆਂ ਖਾਣ, ਇੱਧਰ ਗਾਈਆਂ ਖਾਣ ਡੀਆਂ। ਤੇ ਬਾਕੀ ਇੱਧਰ ਰਹਿ ਗਏ ਥੋੜ੍ਹੇ ਪੱਠੇ ਕੁਤਰਨ ਵਾਲੇ, ਬੱਤੀ ਹੋ ਗਈ ਸੀ ਬੰਦ ਤੇ ਬੱਤੀ ਆਊਗੀ ਤੇ ਫਿਰ ਕੁਤਰ ਦਾਂਗੇ। ਬਿੰਦੂ ਵੀ ਆ ਗਿਆ ਸੀ, ਲੱਗੇ ਆਂ ਲੱਦਣ ਪੱਠੇ, ਵੱਢਤੇ ਸੀ ਕੱਲ੍ਹ। ਤੇ ਅੱਜ ਜਿਹੜੀ ਸਫਾਈ ਸੀ ਗਾਈਆਂ ਦੀ, ਅੱਜ ਕੀਤੀ ਨਹੀਂ ਮੈਂ ਤੜਕੇ, ਅੱਜ ਕਰਾਂਗੇ ਦੁਪਹਿਰੇ ਜੇ, ਜਦੋਂ ਗਾਈਆਂ ਪੱਠੇ ਪੁੱਠੇ ਖਾ ਕੇ ਮਗਰ ਬਹਿ ਜਾਣਗੀਆਂ। ਤੇ ਫਿਲਹਾਲ ਹੁਣ ਲੱਦ ਕੇ ਲਿਆਉਂਦੇ ਆਂ ਪੱਠੇ ਤੇ ਫਿਰ ਗੱਲਾਂ ਕਰਦੇ ਆਂ ਅੱਜ ਡੇਅਰੀ Farm ਬਾਰੇ। ਲੱਦਣ ਬਿੰਦੂ ਪੱਠੇ ਤੇ ਲੱਦ ਕੇ ਤੇ ਫਿਰ ਆਪਾਂ ਲੈ ਜਾਣੇ ਆ ਘਰ। ਪੱਠੇ ਕੱਲ੍ਹ ਦੇ ਈ ਵੱਢਤੇ ਸੀ ਤੇ ਕੱਲ੍ਹ ਈ ਕੰਮ ਹੋ ਗਿਆ ਸੀ ਤੇ ਅੱਜ ਹੁਣ ਨਹੀਂ ਆ, ਫਿਰ ਸ਼ਾਮਾਂ ਨੂੰ ਵੱਢਾਂ। ਗੱਲ ਕਰਦੇ ਆਂ ਆਪਾਂ ਡੇਅਰੀ Farm ਬਾਰੇ। ਤੇ ਆਪਣੇ ਕੋਲ ਗਾਈਆਂ ਵਾ ਟੋਟਲ 13, 10 ਗਾਈਆਂ ਵਾ ਤੇ ਤਿੰਨ ਵੱਛੀਆਂ ਵਾ ਆਪਣੇ ਕੋਲ, ਤੇ ਇੱਕ ਨਿੱਕਾ ਜਿਹਾ ਵੱਛਾ ਵੀ ਹੈਗਾ। ਤੇ ਇੱਕ ਇਸ ਟਾਈਮ ਤੇ ਆਪਣੇ ਕੋਲ 40-45 ਵੀ ਗਾਵਾਂ ਹੁੰਦੀਆਂ ਸੀ ਤੇ ਫਿਰ ਆਪਾਂ ਕੰਮ ਘਟਾ ਤਾ, ਕੁਝ ਸੇਲ ਕਰਤੀਆਂ, ਕੁਝ ਡੈਥ ਕੇਸ ਵੀ ਆਏ ਵਿੱਚ। ਗਾਵਾਂ ਇਸ ਕਰਕੇ ਘਟਾਤੀਆਂ, ਗਾਵਾਂ ਆਪਣੇ ਕੋਲ ਹੋ ਗਈਆਂ ਸੀ ਵੱਧ ਤੇ ਪਰ ਪੱਠਿਆਂ ਦੀ ਆਉਣ ਲੱਗ ਪਈ ਸੀ ਟੋਟ ਤੇ ਮਸ਼ੀਨੀਕਰਨ ਵੀ ਘੱਟ ਸੀ ਤੇ ਲੇਬਰ ਤੁਹਾਨੂੰ ਪਤਾ ਅੱਗੇ ਨਹੀਂ ਲੱਭਦੀ ਤੇ ਹੈ ਵੀ ਮੈਂ ਇਕੱਲਾ ਸੀ, ਬ੍ਰਦਰ ਮੇਰਾ ਬਾਹਰ ਆ ਤੇ ਇਸ ਕਰਕੇ ਕੰਮ ਰੁੱਖ ਨਹੀਂ ਸੀ ਆਉਂਦਾ ਤੇ ਘਟਾਉਣੀਆਂ ਪਈਆਂ। ਤੇ ਬਾਕੀ ਹੌਲੀ ਹੌਲੀ ਜਿਉਂ ਜਿਉਂ ਮਸ਼ੀਨੀਕਰਨ ਵੀ ਨਾਲ ਦੀ ਨਾਲ ਵਧਾਵਾਂਗੇ, ਫੇਰ ਆਪਾਂ ਅੱਗੇ ਕੰਮ ਵਧਾਵਾਂਗੇ। ਫਿਲਹਾਲ ਤੇ ਇੰਨੀਆਂ ਕੁ ਰੱਖਣੀਆਂ ਵਾ। ਬਾਕੀ ਗੱਲਾਂ ਬਾਅਦ ਚ ਫੇਰ ਕਰਾਂਗੇ ਹੋਰ ਕੋਈ। ਤੇ ਫਿਰ ਚੱਲਦੇ ਆਂ ਹੁਣ ਖਾਣ ਰੋਟੀ, ਲੱਗੀ ਆ ਭੁੱਖ ਤੇ ਦੇਖਦੇ ਆਂ ਕੀ ਬਣਿਆ। ਆ ਗਿਆ ਪ੍ਰਸਾਦਾ, ਆਲੂਆਂ ਵਾਲੀ ਰੋਟੀ, ਚੱਕੋ ਫੱਟੇ। ਰੋਟੀ ਖਾ ਲਈ ਆ ਤੇ ਆਪਾਂ ਆ ਗਏ ਆਂ ਪੱਠੇ ਲੈਣ। ਬਿੰਦੂ ਨੇ ਲਾਤੇ ਸੀ ਜੋ ਤੇ ਲੈ ਕੇ ਜਾਂਦੇ ਆਂ ਘਰ ਟਰੈਕਟਰ ਤੇ। ਬਿੰਦੂ ਵੀ ਡਿਆ ਹੁਣ ਪੱਠੇ ਖਾਣ ਡਿਆ, ਰੋਟੀ ਖਾਣ ਡਿਆ। ਤੇ ਬਾਕੀ ਅੱਗੇ ਆਪਾਂ ਬਣਾਉਣਾ ਅੱਜ ਐਂਗਲ ਜਿਹਾ ਇੱਕ, ਜਿਹਨਾਂ ਪੱਠੇ ਗਾਂਹ ਨਾ ਜਾਣ, ਤੇ ਉਹ ਬਣਾਉਂਦੇ ਆਂ ਫਿਰ।
لگے آں بناؤن فیر اوہ اپنا جگاڑ جیہا، تے کجھ اپنے کول سریے ہیگے آ، کجھ آہ جیہڑا سٹیا اینگل، ایہنوں کردے آں سدھا سدھا۔ باقی لواں گے آپاں آہ سریے جیہے، کردے آں سدھا تھوڑا تھوڑا ٹرالی دے وچ اڑا کے۔ لینتی آپاں کٹنگ واسطے، نہیں ڈرل نہیں، گرائنڈر۔ ایہناں آپاں کراں گے کٹنگ۔ تے ایہدے نال ہتھوڑے نال کراں گے تھوڑا جیہا چینل سدھا۔ اینی لوڑ نہیں آ، باقی گزارے کو جوگا ہو گیا۔ لے، بتی بند نکلی آ۔ ایہہ بننا ایداں، آہ جیہڑا تھلڑلا چینل آ اپر لگوگا ایداں کر کے گول جیہا، فیر ایہدے اتے بنھ داں گے تپڑ ایتھے تے تھلے ایتھے لا داں گے۔ سارا تقریباً ہتھوڑی تھوڑی والا ای آ۔ اینگل چینل چونل سدھے ہون والے آ، سریے سُرے۔ باقی ویلڈنگ دا ایڈا کم نہیں آ، تے بتی آؤگی تے اودوں ہو جاؤگا۔ فی الحال ایہنوں آپاں کردے آں سدھا سریے نوں، ایہنوں دینے آں شیپ دے وچ لیاؤنے آں۔ لو، سریا تے کرتا آپاں سدھا، اک واری سدھا کرتا، ہن ایہنوں ونگا فیر کرنا پینا۔ لو دوستو، بتی وی آ گئی آ۔ ہن کٹنگ کر کے تے فیر ای اگے کم کردے آں۔ چینل تے کٹتا، ایہنوں ہن تھوڑا جیہا کردے آں سدھا۔ تھوڑا جیہا ویکھو فرق کرو، کرتا تے سدھا۔ تے اینا وی سدھا نہیں ہوندا ہوندا، ایہہ چینل جیہے ہور ای طریقے دے مڑ جیہے جاندے ہوندے آ۔ لو جی، دوویں تیار ہو گئے آ، آہ سریا تے آہ ہو گیا چینل تیار۔ تے سریے نوں آپاں ایتھوں موڑاں گے ایدھروں، تے اک ایدھروں موڑاں گے، ایہنوں کر داں گے ایہدے نال ویلڈنگ، تے ایدھروں وی کر داں گے ایہدے نال ویلڈنگ۔ ایہہ بن جوگا اک فریم ڈبی دار، تے تھلے لا داں گے اس طرح سپورٹاں وی ڈگے نہ۔ آ گیا ہن اپنا ویلڈنگ سیٹ تے ایہہ ہو گیا تیار فریم، تے ایہنوں کردے آں ہن ویلڈنگ آپاں۔ تار۔ چلو جی، ایہہ اپنیاں عینکاں۔ رہ گیا کم وچ ای۔ بتی آؤندی اے تاں فیر کردے آں کنٹینیو۔ باقی بندو ڈیا صفائی کرن، اج بندو نوں ڈاہ تا سی۔ تے اودھر سٹ دے نا۔ ہاں، جیہڑا پتلا چل ایتھے کر دے، کھلار دے، سک جانا آپے ایہنے۔ ایہنوں کھلار دے۔ ہاں، مکس کر دے ایہنوں۔ ہاں ہاں، ریڑھی ساری۔ باقی کل تے میں تیرے سامنے چک لیا سی جیہڑا زیادہ سی۔ اک تے ریڑھی آ، پرے مار چک کے۔ بندو کردے لگا صفائی۔ تے باقی تہانوں وڈی واشنگ مشین وکھاؤنے وڈی۔ آہ چیک کرو واشنگ مشین وڈی۔ دوستو، آ گئی آ بتی فیر، تے کردے آں کم آپاں کنٹینیو۔ ہیں؟
مرغی خانے والیاں نے بورا منگایا وا۔
اچھا۔
تہاڈا نہیں کتے؟
نہیں نہیں، اوہناں منگایا ہونا فیر۔
آہندے۔
فریم تے بن کے تیار آ، تے ہن ایہدے تھلے لاواں گے پاوے۔ واسطے کردے آں آہ اینگل دے دو حصے۔ دو تیار، اک تاں تھوڑا سدھا وا، اک ونگا، ایہنوں تھوڑا جیہا سدھا کر۔ ہو گئے دوویں سدھے، کردے آں ایہناں نوں ویلڈنگ۔
ஹைடெக் அழகினில் ஐயோ தாக்கினாள், ஹை ஹீல்ஸ் நடையினில் இதயம் தூக்கினாள், கொட்டும் மழையினில் ஐஸ்கிரீம் கேட்கிறாள், திக்கி திணறினேன் தினம் இவளால். நியூ காலர் டோன் அவள் வார்த்தை தானா, அதை கேட்கத்தான் ஆசை கொண்டேன் நானா. கியூட் மூமெண்டால் என் நெஞ்சல் ஆனாள், குட் ஹேபிட்டால் கொள்ளை கொண்டு போனாள். வாவ் உன்னந்த சிரிப்பொலி, வாவ் உன்னந்த கடை விழி.
ਇੱਕ ਥੋੜ੍ਹਾ ਜਿਹਾ ਅਰਥ ਜਿਹਾ ਨਹੀਂ ਸੈੱਟ, ਤੇ ਇਹਨੂੰ ਕਰਦੇ ਆ ਸੈੱਟ। ਇਹਦੇ ਕਰਕੇ ਨਾ ਵੈਲਡਿੰਗ ਜਿਹਾ ਨਹੀਂ ਚਾਲੂ ਹੋਣ ਡਿਆ। ਹੋ ਗਿਆ ਚਾਹ ਟਾਈਮ, ਉਹ ਬਿੰਦੂ ਵੀ ਲੈ ਗਿਆ ਚਾਹ, ਤੇ ਆਪਾਂ ਵੀ ਹੁਣ ਚਾਹ ਪੀ ਕੇ ਤੇ ਫੇਰ ਕਰਦੇ ਆ ਇਹਦਾ ਅਗਲਾ ਕੰਮ ਕੰਟੀਨਿਊ। ਚਾਹ ਪੀ ਲਓ ਜਿਹਨੇ ਜਿਹਨੇ ਪੀਣੀ ਹੈ। ਦੋਵਾਂ ਤਿੰਨਾਂ ਪਿਛਲੇ ਵਲੋਗਾਂ ਦੇ ਵਿੱਚ ਚਾਹ ਦਾ ਹੀ ਬੜਾ ਜ਼ਿਕਰ ਆਉਣ ਡਿਆ ਵੀ ਖਰੇ ਚਾਹ ਹੀ ਮੈਂ ਪੀਂਦਾ ਰਹਿੰਦਾ ਸਾਰੀ ਦਿਹਾੜੀ। ਇਹੋ ਜਿਹੀ ਕੋਈ ਗੱਲ ਨਹੀਂ, ਦੋ ਕੁ ਵਾਰੀ ਪੀ ਲਈ ਬਸ ਦਿਨ 'ਚ। ਬ੍ਰੇਕ ਦੁਬਾਰਾ ਫੇਰ ਹਾਜ਼ਰ ਆ, ਲੈ ਕੇ ਹੱਥ 'ਚ ਪਾਨਾ। ਤੂੰ ਕੀ ਆਹਨਾ ਵਾ?
ਮੈਂ ਕਿਹਾ ਮੈਂ ਚਾਹ ਪੀ ਲਈ।
ਪੀ ਲਈ ਆ? ਤੇ ਆ ਜੀਂ ਸ਼ਾਮਾਂ ਨੂੰ ਫਿਰ।
ਹੈਂ?
ਆ ਜੀਂ ਸ਼ਾਮਾਂ ਨੂੰ ਟਾਈਮ ਨਾਲ।
ਸ਼ਾਮਾਂ ਨੂੰ? ਤੇ ਗਾੜੀਆਂ ਚੱਲਦੀਆਂ ਹੋਣਗੀਆਂ ਮੋਟਰ, ਮੈਂ ਨਹਾਉਣਾ ਮਾੜਾ ਜਿਹਾ।
ਮੋਟਰ ਇੱਥੇ ਨਹਾ ਲਾ।
ਇੱਥੇ ਨਹਾ ਲਈਏ।
ਉਹ ਜਾਂ ਉਹ ਚਲਾ ਕੇ ਨਹਾ ਲਈਂ। ਹਾਂ, ਉਹ ਚਲਾ ਕੇ ਨਹਾ ਲਈਂ, ਬਾਅਦ 'ਚ ਬੰਦ ਕਰ ਦੀਂ।
ਬੰਦ ਕਰਦਾਂ?
ਹਾਂ, ਬਾਅਦ 'ਚ ਕਰ ਦੀਂ ਬੰਦ। ਬਿੰਦੂ ਵੀ ਚੱਲਿਆ ਤੇ ਆਊਗਾ ਸ਼ਾਮਾਂ ਨੂੰ। ਤੇ ਆਪਾਂ ਹੁਣ ਕਰਦੇ ਆਂ ਅਰਥ ਜਿਹਾ ਸੈੱਟ। ਕੱਸਤਾ ਵਾ ਜੁਗਾੜ ਜਿਹਾ। ਤੇ ਦੇਖਦੇ ਆਂ ਹੁਣ ਚੱਲਦਾ ਕਿ ਨਹੀਂ, ਹੁੰਦਾ ਕਾਮਯਾਬ ਕਿ ਨਹੀਂ, ਨਹੀਂ ਚਾਹੀਦਾ ਅੱਵਲ ਤੇ।
আজ যদি সে না আসে তো তার সঙ্গে আরি। আজ বাসরকে সাজিল রঙিন ফুলের ডালি। আজ যদি সে না আসে তো তার সঙ্গে আরি।
ਬਣ ਕੇ ਤਿਆਰ ਆ ਆਪਣਾ ਪੱਠਾ ਰੋਕੂ ਜੰਤਰ। ਤੇ ਦਿਖਾਉਂਦੇ ਆ ਤੁਹਾਨੂੰ। ਆਹ ਚੈੱਕ ਕਰੋ ਜਰਾ ਕੁ ਕਿਵੇਂ ਦਾ ਬਣਿਆ। ਇਹਦੇ ਵਿੱਚ ਲਾ ਦਾਂਗੇ ਤੱਪੜ ਆਪਾਂ ਇੱਥੇ, ਤੇ ਥੱਲੇ ਆ ਫਰੇਮ। ਹੁਣ ਸਾਂਭਦੇ ਆ ਸਮਾਨ ਸਾਰਾ ਇੱਧਰ ਜਿਹੜਾ ਖਲਾਰਾ ਖਲੂਰਾ ਪਾਇਆ ਸੀ, ਤੇ ਫਿਰ ਤੱਪੜ ਲਾ ਕੇ ਤੇ ਤੁਹਾਨੂੰ ਇਹਦਾ ਐਕਸਪੈਰੀਮੈਂਟ ਵੀ ਕਰਕੇ ਦਿਖਾਵਾਂਗੇ ਕਿੰਨਾ ਕੁ ਕਰਦਾ ਕੰਮ। ਸੋ ਦੋਸਤੋ, ਵੱਜ ਗਿਆ ਦੁਪਹਿਰ ਦਾ 1:30 ਤੇ ਭੁੱਖ ਜਿਹੀ ਲੱਗੀ ਸੀ ਤੇ ਸਮੋਸੇ ਜਿਹੇ ਖਾਣ ਨੂੰ ਦਿਲ ਕਰਨ ਡਿਆ ਸੀ ਤੇ ਪਿੰਡ ਕੀਤੇ ਆਰਡਰ, ਆਪਣੇ ਪਿੰਡ ਹੀ ਆ ਦੁਕਾਨ, ਤੇ ਲੈ ਕੇ ਆਉਂਦੇ ਆ ਸਮੋਸੇ।
Elegant. Powerful. Radiant. Exceptional.
ਆ ਗਈ ਸਮੋਸਿਆਂ ਵਾਲੀ ਦੁਕਾਨ। ਆਹ ਸਮਾਨ ਮਿਲਦਾ ਇੱਕ, ਚੈੱਕ ਕਰੋ ਜਰਾ।
ਲੈ ਲਿਆ ਸਮੋਸੇ, ਚੱਲਦੇ ਆਂ ਘਰ। ਚਾਰ ਸਮੋਸੇ ਕਿਹਾ ਸੀ ਤੇ ਪਰ ਉਹਨੇ ਪੰਜ ਕਰਤੇ ਸੀ। ਚੱਲ ਕੋਈ ਗੱਲ ਨਹੀਂ, ਪੰਜਵਾਂ ਵੀ ਖਾਧਾ ਹੀ ਜਾਣਾ। ਗੁਰਜੱਸ ਹੁਣੀ ਦੁੱਧ ਪੀਣ ਡੇ। ਪੰਜਵਾਂ ਤੇਰਾ, ਇੱਕ ਤੂੰ ਖਾਣਾ ਹੈ। ਖਾਓ ਸਮੋਸੇ, ਯਮੀ ਯਮੀ।
ਮੈਂ ਸਾਰਾ ਹੀ ਖਾਈ।
ਗਿਫਟ ਕੀ ਦੇਣਾ ਮੈਡਮ ਨੂੰ ਫਿਰ ਕੱਲ੍ਹ?
ਮੈਂ ਪੈਨ ਨਹੀਂ ਦੇਣਾ ਤੂੰ।
ਪੈਨ ਹੈਗਾ ਟੀਚਰ ਡੇ ਤੇ ਅਨਾਹਤ ਡਈ ਆ ਕੱਢਣ ਪੈਸੇ ਬੁਗਣੀ ਚੋਂ।
ਮੈਂ ਪਾਪਾ ਦੇ ਨਾਲ, ਮੈਂ ਆਪੇ ਕੁਛ ਲੈਣਾ ਇਹਦੇ ਨਾਲ ਆਪੇ।
ਅੱਛਾ, ਕੀ ਲੈਣਾ ਵਾ?
ਮੈਂ ਬੁੱਕਾਂ ਲੈਣੀ ਆ, ਨਾਲ ਹੀ ਟੋਪੀ ਦਾ ਕੰਨ ਉਹ ਲੈਣਾ ਤੂੰ? ਲੈਣਾ। ਹੁਣ ਮੈਂ ਦੱਸਾਂ?
ਦੱਸੋ।
1, 2, 3, 4, 5।
ਓਕੇ, 5, 5 ਹੋ ਗਏ। ਆਹ ਹੋ ਗਏ ਫੇਰ 5, 10। ਆਹ 5 ਹੋ ਗਏ 15। ਆਹ 5 ਹੋ ਗਏ 20। ਆਹ 5 ਹੋ ਗਏ 25 ਪੈਸੇ ਹੀ। ਆ ਗਏ ਆਪਾਂ ਵਾਪਸ ਆਪਣੇ ਕੰਮਾਂ ਕਾਰਾਂ ਤੇ। ਟਾਈਮ ਹੋ ਗਿਆ ਸ਼ਾਮਾਂ ਦੇ 3:30 ਤੇ ਪੱਠੇ ਰੋਕੂ ਜੁਗਾੜ ਤੇ ਲਾਉਂਦੇ ਆ ਹੁਣ ਬੋਰੀ ਤੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ ਉਹਦੇ ਕੰਮ ਕਾਰ। ਬੋਰੀ ਆਪਾਂ ਲੈ ਲਈ ਆ ਫੀਡ ਵਾਲੀ ਤੇ ਇਹਨੂੰ ਲਾਉਂਦੇ ਆ ਇਹਦੇ ਉੱਤੇ। ਬੋਰੀ ਆਪਾਂ ਕੱਟ ਲਈ ਆ ਲੰਬੇ ਰੁੱਖ ਆ, ਤੁਸੀਂ ਥੱਲੇ ਵਾਲੀ ਸੀਨ ਦੇਖ ਸਕਦੇ ਜੇ। ਲਓ ਜੀ, ਤਿਆਰ ਹੈ ਆਪਣਾ ਪੱਠਾ ਰੋਕੂ ਜੰਤਰ। ਚੈੱਕ ਕਰੋ ਜਰਾ, ਬੋਰੀ ਵੀ ਪੂਰੀ ਪੂਰੀ ਆਈ ਆ।
Nunca he visto tanto flow tan criminal, tú no. Cómo y de dónde lo saqué.
ਲੈ ਕੇ ਚੱਲਦੇ ਆ ਇਹਨੂੰ ਫਿਰ Farm ਦੇ ਵਿੱਚ।
சேரும் நேரம் கூடுதே. உன்னை தேடும்
ਪਹੁੰਚ ਗਏ ਆਪਾਂ Farm ਦੇ ਵਿੱਚ ਤੇ ਦਿਖਾਉਂਦੇ ਤੁਹਾਨੂੰ ਇਹਦੀ ਫਿਰ ਡੈਮੋ। ਆਪਣਾ ਇਸ ਤਰ੍ਹਾਂ ਆ ਜਾਊਗਾ ਅੱਗੇ, ਉਹ ਸਾਹਮਣੇ ਆਉਣਗੇ ਪੱਠੇ, ਇਹ ਰੋਕੂਗਾ ਪੱਠਾ ਰੋਕੂ ਜੰਤਰ। ਚੈੱਕ ਕਰੋ ਜਰਾ, ਵੇਖਣ ਨੂੰ ਵੀ ਵਧੀਆ ਲੱਗਦਾ, ਪ੍ਰੋਫੈਸ਼ਨਲ ਜਿਹਾ ਕੰਮ ਆ। ਅੱਗੇ ਉਹ ਦੂਰ ਤੱਕ ਖਲਾਰਾ ਜਿਹਾ ਪੈ ਜਾਂਦਾ ਸੀ, ਇਕੱਠੇ ਕਰਨੇ ਔਖੇ ਹੋ ਜਾਂਦੇ ਸੀ ਤੇ ਹੁਣ ਚਿੰਤਾ ਮੁਕਤ ਹੋ ਜਾਓ।
সখী কোকিল ডাকিল রে, এমন সময় প্রিয়
ਟੇਢਾ ਰੱਖਿਆ ਗਿਆ ਸੀ, ਇੱਥੇ ਜੇ ਰੱਖਣਾ ਸੀ। ਤੇ ਬਾਕੀ ਤੁਸੀਂ ਚੈੱਕ ਕਰੋ, ਮਗਰ ਕੋਈ ਵੀ ਨਹੀਂ ਆਇਆ। ਪੱਠੇ ਪਾਉਣ ਤੋਂ ਬਾਅਦ ਜਾਣਾ ਫਿਰ ਆਪਾਂ ਅਨਾਹਤ ਵਾਸਤੇ ਗਿਫਟ ਲੈਣ। ਟੀਚਰ ਡੇ ਕੱਲ੍ਹ, ਅਨਾਹਤ ਨੇ ਦੇਣਾ ਆਪਣੇ ਟੀਚਰ ਨੂੰ ਤੇ ਅਨਾਹਤ ਤੇ ਕਹਿੰਦੀ ਸੀ ਮੈਡਮ ਨੂੰ iPhone ਦੇਣਾ। ਤੇ ਬਾਕੀ ਕੋਈ ਨਹੀਂ, ਦੇਖਦੇ ਹਾਂ ਕੀ ਲੈਂਦੇ ਆ ਉੱਥੋਂ ਦੁਕਾਨ ਤੋਂ ਗਿਫਟ। ਬਣੇ ਰਹੋ vlog ਦੇ ਨਾਲ ਤੇ ਆਪਾਂ ਫਿਰ ਕਰ ਲਈਏ ਕੰਮ ਕਾਰ, ਪਾ ਲਈਏ ਪੱਠੇ, ਫਿਰ ਮਿਲਦੇ ਹਾਂ ਦੁਬਾਰਾ।
ஹை ஹீல்ஸ் நடையினில் நீ இதயம் தூக்கினாய்.
ਲੈ ਲਾ ਗਿਫਟ ਜਾ ਕੇ। ਕੀ ਹੋਇਆ? ਪੈਸੇ ਲੈ ਲਾ, ਕੱਢ ਲਾ, ਕੱਢ ਲਾ ਪੈਸੇ। ਤੇ ਪੈਸੇ ਆਪਣੇ। ਹੈਂ?
ਡਾਇਮੰਡ ਵਾਲਾ।
ਡਾਇਮੰਡ ਵਾਲਾ ਆ ਵੇ।
ਮੈਂ ਡਾਇਮੰਡ ਵਾਲਾ।
ਹੈਂ? ਹਾਂਜੀ, ਕੋਈ ਨਹੀਂ। ਇਹਦਾ ਕੀ ਪ੍ਰਾਈਸ ਆ?
ਠੀਕ ਆ ਇਹ?
ਹਾਂਜੀ।
ਇੱਕ ਆਹ ਲੈ ਲਿਆ ਤੇ ਇੱਕ ਆਹ। ਠੀਕ ਆ, ਆਹ ਰੱਖ ਲਓ।
ਚਲ ਗਿਆ ਇਹਨੂੰ ਛੇਤੀ।
ਆ ਸ਼ੀਸ਼ਾ ਦੇ ਦੇ ਯਾਰ ਇਹਦੇ ਵਾਸਤੇ। ਲੈ ਲਾ।
ਮੈਮ ਨੂੰ ਦੇਣਾ।
ਆਹੋ। ਅਨਾਹਤ ਦਾ ਲੈ ਕੇ ਗਿਫਟ ਆ ਗਏ ਸੀ ਘਰ ਤੇ ਹਨੇਰਾ ਹੋ ਗਿਆ ਸੀ ਤੇ ਇੱਕ ਗਿਫਟ ਵਾਲੇ ਨੇ ਕਲੋਲ ਕਰਤੀ ਉੱਪਰ, ਅਸੀਂ ਮੈਂ ਵੀ ਨਹੀਂ ਵੇਖਿਆ, ਉੱਤੇ ਲਿਖਤਾ ਹੈਪੀ ਬਰਥਡੇ ਹੈ, ਟੀਚਰ ਡੇ ਆ। ਚਲੋ ਇਹਨੂੰ ਕਰ ਲਾਂਗੇ ਹੁਣ ਚੇਂਜ। ਤੇ ਬਾਕੀ ਅੱਜ ਦਾ ਵਲੌਗ ਕਿਵੇਂ ਦਾ ਲੱਗਾ, ਜਰੂਰ ਦੱਸਿਓ ਕਮੈਂਟ ਕਰਕੇ, ਤੇ ਬਾਕੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਜੇ ਫੇਸਬੁੱਕ ਤੇ ਵੇਖਣ ਡੇ ਜੇ ਤੇ ਕਰ ਦਿਓ ਫਿਰ ਫੋਲੋ। ਓਕੇ, ਮਿਲਦੇ ਆ ਤੁਹਾਨੂੰ ਕੱਲ੍ਹ ਨੂੰ।